ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ ਤੇ ਖੁਸ਼ ਹੋਵੋ। ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਕੰਮ ਧੰਦੇ ਕੁਛ ਕਰ ਲਏ, ਕੁਛ ਰਹਿੰਦੇ ਨੇ ਹਨਾ। ਰਵਨੀਤ ਸਕੂਲ ਚਲੀ ਗਈ, ਸੰਦੀਪ ਨੇ ਜਾਣਾ, ਇਹਨਾਂ ਦੇ ਜਾਣ ਦੀ ਤਿਆਰੀ ਆ ਤੇ ਸਕੂਲ ਨਹੀਂ ਜਾਣਾ ਜੀ, ਪਰ ਜਾਣਾ ਤਾਂ ਇਹਨਾਂ ਨੇ ਹੋਰ ਕੰਮ ਜਾਣਾ ਹਨਾ। ਤੇ ਮੈਂ ਬਸ ਜਿਹੜੇ ਕੰਮ ਕਰ ਲਏ ਤੇ ਕੁਛ ਹੁਣ ਇਹਨਾਂ ਦੇ ਗਿਆ ਤੋਂ ਨਿਬੜਨਗੇ। ਮੈਨੂੰ ਐ ਸੀ ਵੀ ਇਹ ਚਲੇ ਜਾਣ ਤੇ ਮਸ਼ੀਨ 'ਚ ਮੈਂ ਕੱਪੜੇ ਪਾ ਕੇ ਪਾਣੀ ਲਾ ਆਈ ਸੀ। ਝਾੜੂ ਪੋਚੇ ਤੇ ਰਹਿੰਦੇ ਨੇ, ਫਿਰ ਦੁਪਹਿਰੇ ਹੁਣ ਖਾਣਾ ਬਣਾਉਣੇ ਹੁੰਦੇ ਆ ਨਾ, ਰੋਟੀ ਰੋਟੀ ਸਬਜ਼ੀ ਗਰਮੀ 'ਚ ਮਤਲਬ ਦੁਪਹਿਰੇ ਕਰ ਲੈਣੀ ਹੁੰਦੀ ਆ। ਫਿਰ ਰਵਨੀਤ ਵੀ ਸਕੂਲੋਂ ਆਉਂਦੀ ਆ, ਕਿਉਂਕਿ ਸਵੇਰੇ ਜਲਦੀ 'ਚ ਉਹ ਵੀ ਘੱਟ ਖਾ ਕੇ ਜਾਂਦੀ ਆ। ਹੁਣ ਮੈਂ ਦੇਖੂੰਗੀ ਇਹ ਤੋਂ ਬਾਅਦ ਜਸਨੀਤ ਸੰਭਾਲਣੀ ਆ, ਇੱਕ ਮੇਰਾ ਮੇਨ ਕੰਮ ਇਹ ਆ, ਤੇ ਸਬਜ਼ੀ ਦੀ ਤਿਆਰੀ ਕਰਨੀ ਆ ਤੇ ਜਿਹੜਾ ਕੰਮ ਰਹਿੰਦਾ ਸਾਫ਼ ਸਫਾਈ ਦਾ ਉਹ ਕਰਨਾ ਜੀ। ਤੇ ਅੰਦਰੋਂ ਕੁਛ ਕਰ ਲਿਆ, ਬਾਹਰਲਾ ਹਜੇ ਰਹਿੰਦਾ ਆ। ਦੇਖੋ ਰਾਤ ਖਾਦੇ ਸੀਗੇ ਜਿਹੜੇ ਸਿਲਕੇ, ਉਹ ਵਾਟਰਮੈਲਨ, ਤਰਬੂਜ ਹਨਾ, ਤੇ ਉਹ ਸਾਰੇ ਸਿਲਕੇ ਸੁਲਕੇ ਚੱਕ ਕੇ ਸਵੇਰੇ ਬਸ ਇਹੋ ਜਿਹੇ ਕੰਮ ਹੁੰਦੇ ਨੇ ਹਨਾ। ਇੱਕ ਵਾਰ ਜਿਵੇਂ ਆਪਾਂ ਕਹਿੰਦੇ ਹੁੰਦੇ ਨੇ ਕੋਈ ਵੀ ਚੀਜ਼ ਦੁਕਾਨ ਕੋਈ ਚੀਜ਼ ਹਨਾ ਸ਼ੁਰੂ ਕਰਦੇ ਆ, ਘਰ ਦੀ ਵੀ ਸਟਾਰਟਿੰਗ ਹੁੰਦੀ ਹੁੰਦੀ ਹੈ। ਇੱਕ ਵਾਰ ਸਵੇਰੇ ਸਾਫ਼ ਸਫਾਈ ਕਰਕੇ ਸਾਰੀ। ਤੇ ਹੁਣ ਚਲੋ ਮੈਂ ਇਹ ਡੇ ਗਿਆ ਮੈਂ ਬਾਹਰੇ ਹਨਾ। ਲਓ ਜੀ, ਕੰਮ ਧੰਦੇ ਜਿਹੜੇ ਚੱਲੀ ਜਾਂਦੇ ਨੇ ਹਨਾ। ਹੁਣ ਮੈਂ ਪਾਣੀ ਪੀ ਕੇ ਆਉਣੀ ਆ, ਜਸਨੀਤ ਨੂੰ ਨਮਾ ਲਿਆ, ਫਿਰ ਉਹ ਤਾਂ ਸਕੂਲ ਦਾ ਟਾਈਮ ਆ ਉਹਨੂੰ। ਲਓ ਜੀ, ਸਬਜ਼ੀ ਮੈਂ ਤਿਆਰ ਕਰਤੀ ਹਨਾ। ਅੱਜ ਬਣਾਉਣੀਆਂ ਨੇ ਸ਼ਿਮਲਾ ਮਿਰਚਾਂ, ਸ਼ਿਮਲਾ ਮਿਰਚਾਂ ਦਾ ਭੜਥਾ ਹਨਾ, ਤੇ ਆਲੂ, ਪਿਆਜ਼, ਲਸਣ। ਤੇ ਬਾਕੀ ਕੰਮ ਧੰਦੇ ਕੁਛ ਕਰ ਲਏ ਹਨਾ, ਮਾੜੇ ਮੋਟੇ ਹਜੇ ਰਹਿੰਦੇ ਵੀ ਨੇ, ਪਰ ਅੱਜ ਹਨਾ ਉਹਦੇ ਜਸਨੀਤ ਦੇ ਪਾਪਾ ਘਰੇ ਨਹੀਂ ਹੈਗੇ, ਤਾਂ ਕਰਕੇ ਹੁਣ ਜਸਨੀਤ ਦੇ ਸਕੂਲ ਦਾ ਟਾਈਮ ਹੋ ਗਿਆ। ਉਹਨੂੰ ਸਕੂਲ ਲੈ ਕੇ ਜਾਂਦੇ ਹੁੰਦੇ ਆ, ਘੰਟਾ ਵੀ ਬੱਚੇ ਦੇ ਚੱਲ ਬੈਠਣ ਉੱਠਣ ਸਿੱਖ ਜੂਗੀ। ਤੇ ਉਹਨੂੰ ਸਕੂਲ ਲੈ ਕੇ ਜਾਣਾ ਤੇ ਨਵਾ ਕੇ ਉਹਨੂੰ ਰੈਡੀ ਕਰ ਲਿਆ। ਦੇਖੋ ਜਸਨੀਤ ਹੁਣ ਪੂਰਾ ਖੁਸ਼ ਆ। ਜਾ ਜਸਨੀਤ ਚੱਲੀਏ। ਕਿੱਥੇ ਜਾਂਦੇ ਆਪਾਂ?
ਕਿੱਥੇ ਜਾਂਦੇ ਦੀ?
ਉਹੀ ਗੱਲ ਫਿਰ ਵਾਪਸ ਕਹਿ ਦੂਗਾ ਆਪਾਂ।
ਕਿੱਥੇ ਜਾਂਦੇ ਦੀ?
ਚਲੋ।
ਹਲੋ।
ਦੇਖੋ ਜਸਨੀਤ ਭੱਜਿਆ ਜਾਂਦਾ, ਆਪਣੇ ਘਰ ਦੇ ਕੋਲ ਹੀ ਆ ਗੇਟ ਹਨਾ ਸਕੂਲ ਦਾ। ਆ ਗਿਆ ਜੀ ਸਕੂਲ, ਇੱਥੇ ਜਾਵਾਂਗੇ ਹੁਣ, ਬਸ ਆਪਣੇ ਗੇਟ ਕੋਲ ਹੀ ਆ ਜਸਨੀਤ ਦਾ ਸਕੂਲ। ਜਸਨੀਤ ਚੱਲ ਫਿਰ ਹੁਣ ਬੱਚਿਆਂ ਕੋਲੇ ਚੱਲ, ਚੱਲ ਬੱਚਿਆਂ ਕੋਲੇ। ਜਸਨੀਤ ਚਲੋ ਹੁਣ ਮੇਰੇ ਕੋਲੇ ਕੀ ਕਰਦੇ ਹੋ? ਆ ਦੇਖ, ਆ ਤੇਰੀ ਫਰੈਂਡ ਆ ਗਈ ਆ, ਦੇਖ ਫਰੈਂਡ ਤੇਰੀ ਹਨਾ। ਜਾਓ ਉੱਥੇ, ਉਹ ਦੇਖੋ ਬੱਚੇ ਬੈਠੇ, ਜਾਓ ਜਾਓ।
ਬਾਗ ਜਾ ਪੁੱਤ।
ਤੇ ਖਾਣਾ ਲੈਣਾ ਹੈ ਜਸਨੀਤ?
ਲੱਗੀਆਂ ਨੇ ਹਜੇ ਆ ਥੋੜੇ ਜਿਹੇ ਘਰ ਹੀ ਆਏ ਨੇ ਹਜੇ।
ਕਿੱਥੇ ਪਤਾ ਇਹਨੂੰ ਤਾਂ ਮਿੱਟੀ 'ਚ ਖੇਡਣਾ, ਸ਼ਾਮ ਨੂੰ ਪਾਪਾ ਨਾਲ ਖੇਡਣਾ ਹੁੰਦੀ ਹੈ ਨਾ ਉੱਥੇ ਗਰਾਊਂਡ 'ਚ, ਉੱਥੇ ਖੇਡਣਾ।
ਪਰਮਜੀਤ ਕੇ ਵਗ ਗਏ ਹਜੇ। ਉਦੋਂ ਬਾਅਦ ਅਸੀਂ ਵੰਡਾਂਗੇ, ਫੇਰ ਸਿੰਦਰ ਦਾ ਵੰਡਣਗੇ।
ਨਹੀਂ ਪਤਾ ਹੁਣ ਤੁਸੀਂ ਨਹਾਤੇ ਹੋਏ ਹੋ, ਜਾ ਕੇ ਰੈਸਟ ਕਰਨੀ ਆ ਆਪਾਂ ਨੇ, ਉੱਥੇ ਨਹੀਂ ਜਾਣਾ ਹੈਗਾ।
ਤੂੰ ਸਿੰਦਰ ਕਹਿੰਦੀ ਹੋ ਨਾ, ਫੇਰ ਸਿੰਦਰ ਦਾ ਵੰਡ।
ਉਹ ਦੇਖੋ ਬੇਬੇ ਬੈਠੇ ਤੈਨੂੰ ਦੇਖਦੇ ਨੇ।
ਫਿਰ ਤੈਨੂੰ ਦੱਸ ਦੂੰ।
ਆ ਦੇਖ ਜਸਨੀਤ ਤੇਰੀ ਫਰੈਂਡ ਆ ਗਈ।
ਜੋਇਆ ਤੇ ਜਾਣਾ ਵੀਰੇ ਕੋਲੇ ਜਾਇਆ
ਕੀ ਨਾਮ ਆ ਪੁੱਤ ਤੇਰਾ? ਹਾਂ ਕੀ ਨਾਮ ਆ? ਛੋਟੇ ਛੋਟੇ ਨੇ, ਬੋਲਦੇ ਨਹੀਂ ਹੈਗੇ।
ਜਾਇਆ ਫੇਰ ਲੈ ਜੀ ਪਹਿਲਾਂ।
ਦੇ ਕੰਮ ਉਹ ਬੈਠ ਗਈ ਜਾ ਕੇ ਮਿੱਟੀ 'ਚ। ਜਸਨੀਤ, ਇਹਨੂੰ ਤਾਂ ਮਿੱਟੀ ਚਾਹੀਦੀ ਹੈ, ਸਮਾਂ ਹੋਰ ਬੱਚਿਆਂ ਨੂੰ ਵੀ ਲਾ ਲੈਂਦੀ ਹੈ ਨਾਲ। ਲਓ ਜੀ, ਉਧਰ ਬੱਚੇ ਖਾਣਾ ਖਾ ਰਹੇ ਨੇ। ਦੇਖੋ ਜਸਨੀਤ, ਜਸਨੀਤ ਕਿੱਥੇ ਆ? ਉਹ ਬੈਠੀ ਆ। ਆਹ ਦੇਖ ਲਓ ਜਸਨੀਤ ਦੇ ਕੰਮ, ਬੱਚਿਆਂ ਨਾਲ ਖੇਡਦੀ ਆ। ਆਹ ਦੇਖ। ਜਸਨੀਤ, ਇਹਨੂੰ ਤਾਂ ਬਸ ਮਿੱਟੀ ਜ਼ਰੂਰੀ ਹੈ ਜਸਨੀਤ ਨੂੰ ਤਾਂ। ਖੇਡ ਲੈ। ਸਾਰੇ ਬੱਚੇ ਖੇਡਦੇ ਨੇ ਗਰਾਊਂਡ 'ਚ। ਹਾਂ ਹਾਂ, ਖੇਡ ਲਓ ਪੁੱਤ, ਬੱਚਿਆਂ ਨਾਲ ਖੇਡ ਲਓ। ਉਹ ਤਾਂ ਤੁਹਾਡੇ ਨਾਲ ਖੇਡਣ ਨੂੰ ਕਹਿੰਦੇ ਨੇ। ਖੇਡੋ ਉਹਨਾਂ ਨਾਲ, ਖੇਡੋ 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 ਪੁੱਤ। ਹਾਂ ਹਾਂ, ਖੇਡੋ, ਬੱਚਿਆਂ ਨਾਲ ਖੇਡੋ। ਆਹ ਦੇਖੋ ਸਾਰੇ ਖੇਡ ਖੇਡੋ ਪੁੱਤ। ਜਸਨੀਤ, ਇੱਧਰ ਜਾਕੋ, ਮੇਰੇ ਕੰਨੀ ਦੇਖੋ। ਸਾਰੇ ਬੱਚੇ ਹੁਣ ਕਲਾਸਾਂ 'ਚ ਚਲੇ ਗਏ, ਆਪਾਂ ਚੱਲੀਏ ਘਰ? ਚੱਲੀਏ? ਨਹੀਂ, ਕਿਉਂ ਨਹੀਂ? ਚਲੋ ਚੱਲੀਏ। ਹੋ ਗਈ ਹੈ ਤੇਰੀ ਫਰੈਂਡ।
ਪਤਲੀ ਪਤਲੀ ਜੀ।
ਲਓ ਜੀ, ਹੁਣ ਸਕੂਲ 'ਚੋਂ ਆ ਗਏ ਹਨਾ, ਹੁਣ ਘਰੇ ਜਾ ਕੇ ਦੇਖਦੇ ਆ ਜੀ ਬਣਾਉਣੇ ਆ। ਜਸਨੀਤ ਹੋ ਜਾਂਦੀ ਹੈ ਭੱਜੀ। ਇਹੋ ਜਿਹੇ ਵੇਲੇ ਰੋਡ ਥੋੜਾ ਜਿਹਾ ਫ੍ਰੀ ਹੁੰਦਾ ਦੁਪਹਿਰੇ। ਪੂਰੇ ਬਾਰਾਂ ਵਜੇ ਹੋਏ ਨੇ। ਜਸਨੀਤ, ਹੌਲੀ ਬੇਟਾ, ਹੌਲੀ ਚੱਲੋ, ਹੌਲੀ ਚੱਲੋ। ਲਓ ਜੀ, ਇੱਕ ਵੱਜ ਗਿਆ ਹਨਾ। ਹੁਣ ਮੈਂ ਆ ਗਈ ਰਸੋਈ ਦੇ ਵਿੱਚ ਤੇ ਰੋਟੀ ਬਣਾਉਣ ਦੁਪਹਿਰ ਲਈ। ਸਬਜ਼ੀ ਮੈਂ ਤਿਆਰ ਕਰ ਗਈ ਸੀਗੀ ਜਾਣ ਤੋਂ ਪਹਿਲਾਂ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਆ ਦੇਖੋ ਜੀ, ਸਬਜ਼ੀ ਮੈਂ ਤਿਆਰ ਕਰ ਗਈ ਸੀ। ਆਲੂ ਦੇਖੋ, ਆਲੂ ਕਾਲੇ ਹੋ ਗਏ ਕਿਉਂਕਿ ਮੈਂ ਕਰਤੇ ਸੀਗੇ ਇਹਨਾਂ ਨੂੰ ਚੌਪ ਜੇ ਕਰਤਾ ਸੀ, ਤਾਂ ਕਰਕੇ ਮੈਂ ਪਾਣੀ 'ਚ ਇਹਨਾਂ ਨੂੰ ਡਿਪ ਨਹੀਂ ਕਰਿਆ, ਪਰ ਮੈਨੂੰ ਐ ਨਹੀਂ ਸੀ ਵੀ ਇਸ ਤਰ੍ਹਾਂ ਇੰਨੇ ਛੇਤੀ ਕਾਲੇ ਹੋ ਜਾਣਗੇ। ਤੇ ਲੈ ਲੈ ਜੀ ਟਮਾਟਰ, ਮਿਰਚਾਂ ਤੇ ਲਸਣ। ਪਿਆਜ਼ ਅੱਜ ਮੇਰੇ ਕੋਲੇ ਥੋੜੇ ਸੀਗੇ ਤੇ ਕੋਈ ਆਇਆ ਵੀ ਨਹੀਂ ਹੈਗਾ, ਸੰਦੀਪ ਸਵੇਰੇ ਯਾਦ ਨਹੀਂ ਰਹੇ। ਬਸ ਇੰਨੇ ਕੁ ਪਿਆਜ਼ ਪਾਵਾਂਗੇ। ਚਲੋ ਜੀ, ਬਣਾਉਣੇ ਆ ਫਿਰ। ਲਓ ਜੀ, ਮੈਂ ਤੇਲ ਹੋ ਗਿਆ ਸੀਗਾ ਗਰਮ, ਲਸਣ, ਪਿਆਜ਼ ਤੇ ਜੀਰਾ, ਹਰੀ ਮਿਰਚ ਹਨਾ, ਇਹ ਚੀਜ਼ਾਂ ਇਹ ਚ ਪਾਤੀਆਂ। ਹੁਣ ਇਹ ਵਧੀਆ ਹਨਾ ਰੋਸਟ ਜੇ ਹੋ ਗਿਆ, ਵਧੀਆ ਸੇਕ ਹੋਣ ਲੱਗ ਗਈ, ਸਮੈਲ ਜਿਹੀ ਆਉਣ ਲੱਗ ਗਈ। ਹੁਣ ਆਪਾਂ ਇਹ ਚ ਪਾ ਦਾਂਗੇ ਟਮਾਟਰ।
ਲਓ ਜੀ, ਪਹਿਲਾਂ ਆਪਾਂ ਹੁਣ ਇਹਨਾਂ ਨੂੰ ਇਹ ਮਸਾਲਾ ਰੈਡੀ ਕਰਕੇ ਉਸ ਤੋਂ ਬਾਅਦ ਤੇ ਅੱਗੇ ਬਣਾਉਣੇ ਆਪਾਂ ਸ਼ਿਮਲਾ ਮਿਰਚਾਂ ਦਾ ਭੜਥਾ। ਲਓ ਜੀ, ਜਿਹੜਾ ਆਪਣਾ ਮਸਾਲਾ ਬਿਲਕੁਲ ਪੱਕ ਗਿਆ ਹਨਾ, ਆਪਾਂ ਮਤਲਬ ਜਿਹੜੇ ਟਮਾਟਰ ਸੀਗੇ ਉਹਨਾਂ ਨੂੰ ਇਸ ਤਰ੍ਹਾਂ ਸਾਰੇ ਮਸਾਲੇ ਨੂੰ ਥੋੜਾ ਜਿਹਾ ਇਸ ਤਰ੍ਹਾਂ ਮਤਲਬ ਸੌਫਟ ਹੋਇਆ ਪਿਆ, ਦੱਬ ਕੇ ਜੇ ਉਹ ਕਰਕੇ ਤੇ ਐਂ ਦੱਬ ਕੇ ਜੇ ਸੈੱਟ ਕਰ ਦਿੰਦੇ ਆ ਤੇ ਇਹਦੇ ਵਿੱਚ ਪਾ ਦਿੰਦੇ ਆ ਡਰਾਈ ਮਸਾਲੇ, ਹਲਦੀ, ਲੂਣ, ਮਿਰਚ ਹਨਾ, ਇਹ ਚੀਜ਼ਾਂ ਪਾ ਲਈਆਂ। ਆਹ ਲਓ ਜੀ, ਜਿਹੜਾ ਹਨਾ ਆਪਾਂ ਇਹ ਇਸ ਤਰ੍ਹਾਂ ਕਰਕੇ ਮਸਾਲਾ ਆਪਣਾ ਰੈਡੀ ਕਰ ਲਿਆ ਤੇ ਜਿਵੇਂ ਹਲਦੀ ਵਗੈਰਾ ਨੂੰ ਹੈਗਾ ਪੂਰਾ ਜਿਹੜਾ ਸੇਕ ਲੱਗ ਗਿਆ, ਪਿਊਰੀ ਵੀ ਤਿਆਰ ਹੋ ਗਈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਕੱਦੂਕਾਸ ਕਰੇ ਨੇ ਜਾਂ ਤੁਸੀਂ ਚੌਪ ਕਰੇ ਨੇ ਹਨਾ, ਉਹਨਾਂ ਨੂੰ ਇਹਦੇ ਵਿੱਚ ਐਡ ਕਰਨਾ ਤੇ ਆਲੂ ਦਾ ਕਲਰ ਚੇਂਜ ਹੋਇਆ ਹੋਇਆ, ਹੁਣ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਬਾਕੀ ਡਰਾਈ ਬਾਕੀ ਮਸਾਲੇ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੇ ਕਿਹੜੇ ਪਾਵਾਂ। ਲਓ ਜੀ ਹਨਾ, ਆਪਾਂ ਇਹ ਜਿਹੜੇ ਆਲੂ ਸੀਗੇ ਵਿੱਚ ਮਿਕਸ ਕਰਤੇ, ਆਲੂਆਂ ਨੂੰ ਤੁਸੀਂ ਇਗਨੋਰ ਕਰਿਓ ਕਲਰ ਨੂੰ, ਕਿਉਂਕਿ ਇਕੱਲੇ ਜਾਣੇ ਦੇ ਇਹੋ ਜਿਹੇ ਕੰਮ ਹੋ ਜਾਂਦੇ ਨੇ ਨਾ, ਸਾਰੇ ਪਾਸੇ ਹੈਂਡਲ ਕਰਨਾ, ਬੱਚਾ ਸਾਂਭਣਾ, ਤਾਂ ਕਰਕੇ ਨਾ ਕਾਹਲ ਚ ਹੋ ਜਾਂਦਾ ਕਈ ਵਾਰ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸੇਕ ਲਵਾਵਾਂਗੇ ਕੁਛ ਤੇ ਬਾਕੀ ਜਿਹੜੇ ਡਰਾਈ ਮਸਾਲੇ ਪਾਉਂਗੀ ਉਹ ਮੈਂ ਤੁਹਾਨੂੰ ਦੱਸਦੀ, ਜਿਹੜੇ ਬਸ ਮੈਂ ਪਾਉਣੀ ਆ। ਮੈਨੂੰ ਆਹ ਮਸਾਲੇ ਪਸੰਦ ਨਹੀਂ ਤੇ ਇਹਨਾਂ ਨੂੰ ਮੈਂ ਉਹ ਕਰ ਲਾਂ ਹਨਾ, ਗ੍ਰਾਈਂਡ ਕਰ। ਲਓ ਜੀ, ਆਪਣੀ ਸਬਜ਼ੀ ਆ ਜਿਹੜੀ ਪੱਕੀ ਜਾਂਦੀ ਆ। ਕਾਲੇ ਅੱਗੇ ਟੋਏ ਹਨਾ ਜਿਹੜੇ ਮਸਾਲੇ ਸੀਗੇ ਉਹ ਮਤਲਬ ਮੈਂ ਗ੍ਰਾਈਂਡ ਕਰਨ ਵਾਸਤੇ ਪਾ ਲਈ ਸੀ, ਲਾਈਟ ਨਹੀਂ ਹੈਗੀ ਹੁਣ ਤੇ ਹੁਣ ਸਕਿਪ ਹੀ ਕਰੂੰਗੀ ਜੀ, ਮੈਂ ਨਹੀਂ ਪਾਉਂਦੀ, ਜੇ ਜਦ ਤੱਕ ਲਾਈਟ ਆ ਗਈ ਪਾ ਦੂੰ। ਮੈਨੂੰ ਲੱਗਦਾ ਆ ਗਈ ਲਾਈਟ ਸ਼ਾਇਦ, ਮੈਂ ਦੇਖਦੀ ਆ। ਨਹੀਂ ਤੇ ਉਹ ਹਨਾ ਫਿਰ ਉਹ ਵੀ ਸਰਦੀ ਚ ਤਾਂ ਮੈਂ ਨਾ ਇਹਨਾਂ ਨੂੰ ਪੀਸ ਕੇ ਰੱਖ ਲੈਣੀ ਆ। ਮੈਨੂੰ ਇੱਕ ਇਹ ਵਹਿਮ ਰਹਿੰਦਾ ਗਰਮੀ 'ਚ ਵੀ ਜਿਹੜੇ ਆਪਾਂ ਨਾਲ ਦੀ ਨਾਲ ਐਟ ਏ ਟਾਈਮ ਪੀਸਦੇ ਆ ਹਨਾ, ਵੀ ਉਹਨਾਂ ਦੀ ਖੁਸ਼ਬੂ ਜ਼ਿਆਦਾ ਬੈਸਟ ਹੁੰਦੀ ਆ। ਤੇ ਮੈਨੂੰ ਇਹ ਹੁੰਦਾ ਵੀ ਚੱਲ ਜਦ ਅੰਦਰ ਸਬਜ਼ੀ ਸੁਬਜੀ ਬਣਾਉਣੇ ਆ, ਅੰਦਰ ਤਾਂ ਸਾਰਾ ਪ੍ਰਬੰਧ ਕੋਲੇ ਹੁੰਦਾ, ਤਾਂ ਕਰਕੇ ਮੈਂ ਨਹੀਂ ਪੀਸਦੀ। ਤੇ ਹੁਣ ਮੈਂ ਕੱਲਾ ਆਮਚੂਰ ਪਾਉਂ ਇਹਦੇ ਵਿੱਚ, ਜੇ ਜਦ ਤੱਕ ਲਾਈਟ ਆ ਗਈ ਤਾਂ ਮੈਂ ਪਾ ਦੂੰ, ਬਾਕੀ ਮਸਾਲੇ ਨਹੀਂ ਸਕਿਪ ਕਰ ਦੂੰ। ਲਓ ਜੀ, ਮਸਾਲੇ ਤਾਂ ਰਹਿ ਗਏ ਤੇ ਆਮਚੂਰ ਪਾ ਦਿੰਦੀ ਆ। ਮੈਨੂੰ ਅੰਦਰ ਲਿਜਾਣ ਦੀ ਇਹ ਆ, ਜੇ ਮੈਂ ਅੰਦਰ ਲੈ ਗਈ ਹਨਾ ਮਿਕਸੀ ਚੱਕ ਕੇ, ਕਿਉਂਕਿ ਫਿਰ ਜਸਨੀਤ ਮੇਰੇ ਪਿੱਛੇ ਲੱਗੂਗੀ, ਇਹ ਪਿੱਛੇ ਲੱਗ ਜਾਣਾ ਉਹਨੇ। ਇਹ ਹੁਣ ਇਹਦੇ ਵਿੱਚ ਆ ਜਿਹੜੀਆਂ ਮਿਰਚਾਂ ਨੇ, ਇਹ ਕਟਿੰਗ ਵਾਲੀਆਂ ਮਿਰਚਾਂ ਸਾਰੀਆਂ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ। ਲਓ ਜੀ, ਰੱਬ ਦੇ ਨੇੜੇ ਹੋ ਕੇ ਸੁਣੀ ਹੈ ਨਾ, ਲਾਈਟ ਆ ਗਈ। ਤੇ ਇੱਧਰ ਆਪਣੀ ਜਿਹੜੀ ਸਬਜ਼ੀ ਆਪਾਂ ਮਿਰਚਾਂ ਮਸਾਲੇ ਦੇ ਵਿੱਚ ਮਿਕਸ ਕਰਤੀ ਹੈ ਤੇ ਇਸ ਢੰਗ ਨਾਲ ਬਣ ਜੂ। ਹੁਣ ਇਹ ਮਸਾਲਾ ਜਿਹੜਾ ਐਡ ਕਰਕੇ ਇਹਦੇ ਵਿੱਚ ਇਹ ਵੀ ਚੰਗੀ ਤਰ੍ਹਾਂ ਆਪਾਂ ਸਾਰਾ ਮਿਕਸ ਕਰ ਦਿੰਦੇ ਹਾਂ। ਬਹੁਤ ਟੇਸਟੀ ਭੜਥਾ ਬਣਦਾ ਸ਼ਿਮਲਾ ਮਿਰਚਾਂ ਦਾ ਇਸ ਢੰਗ ਨਾਲ। ਲਓ ਜੀ, ਆਪਾਂ ਜਿਹੜੀ ਸਾਰੀ ਸਬਜ਼ੀ ਕੜਾਹੀ ਦੇ ਵਿੱਚ ਪਾਤੀ ਹਨਾ, ਹੁਣ ਇਹ ਬਣ ਜੂਗੀ। ਤੇ ਤੁਸੀਂ ਜੇਕਰ ਇਸ ਢੰਗ ਨਾਲ ਬਣਾਉਣੇ ਤਾਂ ਤਾਂ ਠੀਕ ਹੈ ਜੀ, ਨਹੀਂ ਇੱਕ ਵਾਰ ਜ਼ਰੂਰ ਹਨਾ ਮੇਰੇ ਕਹਿਣ ਤੇ ਤੁਸੀਂ ਇਸ ਤਰ੍ਹਾਂ ਭੜਥਾ ਜਿਹੜਾ ਮਿਰਚਾਂ ਦਾ ਬਣਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣੂਗਾ। ਹੁਣ ਇਹ ਪੱਕ ਜੂਗੀ। ਹੁਣ ਭਾਂਡੇ ਸਾਫ਼ ਹਨਾ ਜਿਹੜੇ ਹੈਗੇ ਨੇ, ਆਟਾ ਗੁੰਨਣਾ, ਫਿਰ ਦੁਪਹਿਰੇ ਰਵਨੀਤ ਆਊ, ਉਹਦੇ ਪਾਪਾ ਆਉਣਗੇ ਤੇ ਰੋਟੀ ਬਣ ਜੂਗੀ। ਹੁਣ ਮੈਂ ਇੱਥੇ ਹਵਾ ਜੀ, ਇਹ ਇੱਥੇ ਖੜ ਕੇ ਮੈਨੂੰ ਹਵਾ ਲੱਗਦੀ ਹੁੰਦੀ ਹੈ ਗਰਮੀਆਂ 'ਚ ਦੁਪਹਿਰੇ, ਤੇ ਕਿਉਂਕਿ ਧੁੱਪ ਇੱਧਰ ਆ ਜਾਂਦੀ ਹੈ ਇਸ ਤਰ੍ਹਾਂ। ਤੇ ਚਲੋ ਜੀ, ਮੈਂ ਸਬਜ਼ੀ ਬਣਾ ਕੇ ਹਨਾ ਤੁਹਾਨੂੰ ਫੇਰ ਮਿਲੂੰਗੀ। ਮੈਂ ਆਟਾ ਵਗੈਰਾ ਗੁੰਨ ਕੇ ਹਨਾ ਰੱਖ ਦਿੰਨੀ ਆ ਤੇ ਉਹਦੇ ਪਾਪਾ ਵੀ ਆਉਣ ਵਾਲੇ ਹੋਣਗੇ ਤੇ ਫਿਰ ਰਵਨੀਤ ਵੀ ਆਊਗੀ, ਫਿਰ ਮੈਂ ਕੁਝ ਟਾਈਮ ਰੈਸਟ ਕਰੂੰ ਜੇ ਟਾਈਮ ਨਿਕਲਿਆ। ਲਓ ਜੀ, ਚਲੋ ਸਬਜ਼ੀ ਬਸ ਮੇਰੀ ਬਣਨ ਵਾਲੀ ਹੋਈ ਆ, ਹੁਣ ਸੰਦੀਪ ਤਾਂ ਆ ਗਈ।
ਰਵਨੀਤ ਨੇ ਆ ਚੁੱਕੀ।
ਲਓ ਜੀ,
ਲਓ ਜੀ, ਆਪਣੀ ਸਬਜ਼ੀ ਜਿਹੜੀ ਬਿਲਕੁਲ ਰੈਡੀ ਹੋ ਗਈ।
ਭਰਮੀ ਬਣਾਤੀ ਹੈ ਫਿਰ।
ਹੂੰ ਹੂੰ ਭੜਥਾ ਬਣਾਇਆ।
ਭਰਮੀ ਵੀ
ਲਓ ਜੀ, ਆਪਣੀ ਸਬਜ਼ੀ ਜਿਹੜੀ ਜਮਾ ਰੈਡੀ ਹੋ ਗਈ ਹਨਾ, ਸ਼ਿਮਲਾ ਮਿਰਚਾਂ ਦਾ ਭੜਥਾ ਰੈਡੀ ਆ। ਬਹੁਤ ਜ਼ਿਆਦਾ ਟੇਸਟੀ ਬਣਦਾ ਹੁੰਦਾ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਇਸ ਢੰਗ ਨਾਲ ਬਹੁਤ ਸੋਹਣੀ ਸਮੈਲ ਆਉਂਦੀ ਹੈ ਤੇ ਇਧਰ ਖੁਸ਼ਬੂ ਆਉਂਦੀ ਹੈ ਹਨਾ। ਆਟਾ ਗੁੰਨ ਲਿਆ, ਬਸ ਹੁਣ ਸੰਦੀਪ ਨਹਾ ਲੈਣਗੇ ਆਪਦਾ ਰੈਸਟ ਜੀ ਕਰਕੇ ਫਿਰ।
ਮੈਂ ਤਾਂ ਇੱਕ ਤਾਂ ਕਰਦੀ ਆ, ਤੂੰ ਸਾਫ ਦੇਖ ਲੈ ਕਿੰਨੀ ਮਿਹਨਤ ਹੁੰਦੀ ਹੈ, ਇੰਨੀ ਉਹ ਕਰਕੇ ਸਾਨੂੰ ਟੇਸਟੀ ਸਬਜ਼ੀਆਂ ਬਣਾ ਕੇ ਦਿੰਦੀ ਹੈ ਵੀ ਫਿਰ ਅਹ, ਤੈਨੂੰ ਥੱਕਦੀ ਨਹੀਂ ਤੂੰ ਇੰਨੀ?
ਹਮ ਹਮ
ਸਾਰਾ ਦਿਨ ਕੰਮ ਕਰਨੇ ਹੁੰਦੇ ਨੇ ਤੈਂ, ਬਲੌਗ ਵੀ ਬਣਾਉਣੇ ਨੇ।
ਨਹੀਂ ਜੀ, ਕੋਈ ਵੀ ਨਹੀਂ ਥੱਕਦਾ ਹੁੰਦਾ। ਦੇਖੋ, ਗਰਮੀ ਗਰਮੀ ਹੋ ਗਈ ਹੁਣ।
ਹੋਰ
ਮੈਨੂੰ ਇੱਕ ਮੰਗ ਆ ਮੇਰੀ, ਮੈਨੂੰ ਇੱਥੇ ਕੋਈ ਪੱਖੀ ਪੁੱਖੀ ਲਵਾ ਦਿਓ, ਫਿਰ ਭਾਂਡੇ ਸਾਫ਼ ਕਰਨ ਵੇਲੇ ਨਾ।
ਹਾਂ, ਪੱਖੀ ਮੈਂ ਤੈਨੂੰ ਲਵਾ ਕੇ ਦਿੱਤੀ ਸੀ, ਵਧੀਆ ਕੰਪਨੀ ਦੀ ਲਵਾ ਕੇ ਦਿੱਤੀ ਸੀ।
ਨਹੀਂ, ਉਹ ਨਹੀਂ, ਇੱਥੇ ਜਿਹੜੀ ਇਹਦੇ ਉੱਪਰ ਲੱਗੇ ਉਹ ਲਗਾਓ।
ਅੱਛਾ, ਜਿਹੜੀ ਇੱਥੇ ਲਾਉਣੀ ਆ ਉਹ ਤਾਂ ਲਵਾਈ ਦੇਣੀ ਆ, ਪਹਿਲਾਂ ਆਪਾਂ ਉਹ ਲਾਉਂਦੇ ਸੀ।
ਹਮ
ਤੇਰੀ ਮੰਗ ਸੀ ਵੀ ਸਾਹਮਣੇ ਉਹ ਲਵਾਉਣੀ ਹੈ, ਜਿਵੇਂ ਐ ਟੇਢੀ ਹਵਾ ਹੋਵੇ
ਹਮ ਨਹੀਂ, ਹੁਣ ਉਹੀ ਆ।
ਉਹ ਮੈਂ।
ਲਓ ਜੀ, ਹੁਣ ਮੈਂ ਆਈਸਕ੍ਰੀਮ ਕੱਢ ਲਈ ਹਨਾ, ਲੈ ਕੇ ਜਾਣੀ ਅੰਦਰ, ਨਾਲੇ ਥੋੜੇ ਜਿਹਾ ਰੈਸਟ ਕਰਦੇ ਆ, ਫੇਰ ਰੋਟੀ ਖਾਵਾਂਗੇ। ਤੁਸੀਂ ਕਹੋਗੇ ਵੀ ਆਈਸਕ੍ਰੀਮ ਤਾਂ ਆਈਸਕ੍ਰੀਮ ਤਾਂ ਰੋਟੀ ਤੋਂ ਬਾਅਦ ਖਾਂਦੇ ਹੁੰਦੇ ਨੇ ਹਨਾ, ਤੁਸੀਂ ਪਹਿਲਾਂ ਹੀ ਕਿਉਂ? ਤੇ ਰੈਸਟ ਕਰਦੇ ਆ ਥੋੜੀ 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 ਖਾ ਲਾਂਗੇ ਹਨਾ, ਬਾਕੀ ਫਿਰ ਰੋਟੀ ਤੋਂ ਬਾਅਦ ਖਾ ਲਾਂਗੇ। ਦੋ ਪਏ ਨੇ ਇਹ ਜਿਹੇ ਡੱਬੇ ਹਨਾ, ਕੱਲ ਉਹ ਕੱਢ ਲਏ ਸੀਗੇ, ਸਵੇਰੇ ਮੈਂ ਫੇਰ ਰੱਖਤੇ ਸੀ। ਦੇਖੋ, ਵਧੀਆ ਜੰਮ ਜਾਂਦੀ ਆ, ਮੈਂਗੋ ਵਗੈਰਾ ਪਾਏ ਹੋਏ ਨੇ ਹਨਾ, ਸਾਰਾ ਕੁਝ ਪਾਇਆ ਹੋਇਆ ਇਹ ਚ। ਹਾਏ, ਬਾਹਰੇ ਨਿਕਲ ਕੇ ਸਾਹ ਆਉਂਦਾ। ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਹਨਾ, ਸਾਰੇ ਕੰਮ ਧੰਦੇ ਨਿਬੇੜ ਲਏ, ਕੱਪੜੇ ਧੋ ਲਏ। ਅੱਜ ਸ਼ਾਮ ਨੂੰ ਹਨਾ ਜਿਹੜਾ ਰਹਿੰਦਾ ਸੀ ਸਫਾਈ ਦਾ ਕੰਮ, ਉਹ ਵੀ ਸਾਰਾ ਕਰ ਲਿਆ। ਹੁਣ ਵਾਕ ਕਰਨ ਜਾਂਦੇ ਆ, ਸੈਰ ਕਰਕੇ ਆਉਂਦੇ ਆ। ਲਓ ਜੀ, ਅਸੀਂ ਆ ਗਏ ਹਨਾ, ਘਰਾਂ ਤੋਂ ਥੋੜੀ ਦੂਰ ਆਏ ਆ, ਪਰ ਹਨੇਰਾ ਹੋਇਆ ਪਿਆ।
ਹਾਂਜੀ, ਅਸੀਂ ਆ ਗਏ। ਜਸਨੀਤ ਦਿਖਾਓ।
ਮੈਂ ਕਿਹਾ ਚਲੋ ਵੀਡੀਓ ਦਾ ਐਂਡ ਕਰਨਾ ਇੱਥੇ। ਦੇਖੋ ਕਿੰਨਾ ਵਧੀਆ ਵਧੀਆ ਮੌਸਮ ਲੱਗਦਾ।
ਹਾਂ, ਫੇਰ ਵੀ ਵਧੀਆ ਬਣ ਰਹੀ ਹੈ ਵੀਡੀਓ ਹਨਾ।
ਹਾਂ ਹਾਂ, ਤੇ ਬਹੁਤੀ ਦੂਰ ਨਹੀਂ ਜਾਂਦੇ ਅੱਜ।
ਮੇਰਾ ਰੰਗ ਕਾਲਾ ਜਿਹਾ ਲੱਗਦਾ ਥੋੜਾ ਜਿਹਾ।
ਇਹ ਉਦਾਂ ਹੀ ਨਾ ਲਾਈਟਸ ਕਈ ਵਾਰ ਪੈਣ ਲੱਗ ਜਾਂਦੀਆਂ ਨੇ, ਕਦੇ ਕਿਵੇਂ ਕਦੇ ਕਿਵੇਂ।
ਚਲੋ ਵਧੀਆ,
ਕੈਮਰੇ 'ਚ ਜਦੋਂ ਬਲੌਗਿੰਗ ਕਰਦੇ ਹਾਂ, ਬਲੌਗਿੰਗ ਤਾਂ ਗੋਰੇ ਚਿੱਟੇ ਦੀ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਚੱਲਣ ਦੇ ਬਸ ਹੁਣ ਤਾਂ ਜੋ ਹੈਗਾ।
ਹਾਂ ਹਾਂ, ਇਸ ਤਰ੍ਹਾਂ ਹੀ ਉਹ ਹੋਣ ਲੱਗ ਜਾਂਦਾ ਕੈਮਰੇ ਦੇ ਉਹਦੇ ਨਾਲ ਕਈ ਵਾਰ।
ਹੂੰ ਬੱਦਲਵਾਈ ਜੀ ਰੋਜ਼ ਹੀ ਹੁੰਦੀ ਹੈ।
ਉਦੋਂ ਜਦ ਵੀ ਆਪਾਂ ਦਿਨੇ ਵੀ ਵੀਡੀਓ ਬਣਾਉਣੇ ਹੁੰਦੇ ਆ ਨਾ, ਜੇ ਤਿੰਨ ਚਾਰ ਜਾਣੇ ਵੀ ਬੈਠੇ ਹੋਣ, ਇੱਕ ਪਾਸੇ ਛਾਂ ਜੀ ਪੈਂਦੀ ਆ ਹਨਾ, ਇੱਕ ਇੱਕ ਦਾ ਕਲਰ ਕਿਵੇਂ ਆਉਂਦਾ, ਇੱਕ ਦਾ ਕਿਵੇਂ ਆਉਂਦਾ।
ਹੂੰ ਹੂੰ ਹੂੰ
ਹੁਣ ਵੀ ਉਸ ਤਰ੍ਹਾਂ ਧੁੱਪ ਛਾਂ ਜੀ ਆ।
ਹਾਂ,
ਤੇ ਚਲੋ ਜੀ, ਆਪਾਂ ਇਹਦੇ ਨਾਲ ਹੀ ਵੀਡੀਓ the and ਕਰਦੇ ਹਾਂ। ਹੱਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ ਹਨਾ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ ਤੇ ਬਾਏ ਬਾਏ, ਟੇਕ ਕੇਅਰ।
ਆਵਾਜ਼। ਯੈਸ।